ਜੰਮੂ ਵਿੱਚ ਸ੍ਰੀ ਅਮਰਨਾਥ ਯਾਤਰਾ ਦੇ ਸ਼ਰਧਾਲੂਆਂ ਲਈ ਫੌਜ ਪ੍ਰਸ਼ਾਸਨ ਵੱਲੋਂ ਖਰਾਬ ਮੌਸਮ ਕਾਰਨ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਕਈ ਕਦਮ ਚੁੱਕੇ ਗਏ ਨੇ। ਬੀਤੀ ਰਾਤ ਤੋਂ ਹੋ ਰਹੀ ਲਗਾਤਾਰ ਬਾਰਿਸ਼ ਨੇ ਸ਼ਰਧਾਲੂਆਂ ਲਈ ਅਜਿਹੀ ਸਥਿਤੀ ਪੈਦਾ ਕਰ ਦਿੱਤੀ ਹੈ ਕਿ ਜਿਸ ਕਾਰਨ ਵੱਡੀ ਗਿਣਤੀ ਵਿੱਚ ਯਾਤਰੀ ਬਰਾਰੀ ਮਾਰਗ ਤੇ ਰਾਇਲ ਪੱਤਰੀ ਵਿਚਾਲੇ ਫਸ ਗਏ। ਬਰਾਰੀ ਮਾਰਗ ਵਿੱਚ ਭਾਰਤੀ ਫੌਜ ਹਰਕਤ ਵਿੱਚ ਆਈ ਅਤੇ ਮੁੱਢਲੀਆਂ ਸਹੂਲਤਾਂ ਪ੍ਰਦਾਨ ਕਰਦੇ ਹੋਏ ਫਸੇ ਯਾਤਰੀਆਂ ਨੂੰ ਰਹਿਣ ਲਈ ਜਗ੍ਹਾ ਦਿੱਤੀ। ਇਸ ਤੋਂ ਇਲਾਵਾ ਦੋ ਸਲਾਈਡ ਖੇਤਰਾਂ ਵਿਚਕਾਰ ਕਈ ਗੰਭੀਰ ਬਿਮਾਰ ਮਰੀਜ਼ ਫਸ ਗਏ ਨੇ। ਕਿਊਆਰਟੀਐਸ ਨੇ ਸਟ੍ਰੈਚਰ ਬੀਅਰਰ ਵਜੋਂ ਕੰਮ ਕੀਤਾ ਅਤੇ ਮਰੀਜ਼ਾਂ ਨੂੰ ਨੇੜਲੀ ਜਗ੍ਹਾ ਅੰਬ ਪਹੁੰਚਾਇਆ।
यानी ये कर सकते थे, वो मैनेज कर सकते थे, मगर उन्होंने 2,500 से 3,000 लोगों को उन्होंने अपने कैंप में मैनेज किया है। I think मेरे हिसाब से तो ऐसे लगता है कि उन्होंने अभी तक खाना भी नहीं खाया होगा, बट हमको पूरी सेवा प्रोवाइड कर रहे। मैंने तो उनके कैंप में मैं रुका हूँ, मैंने उनका टिफिन ऐसे हाथ में पकड़ के देखा है, उनका टिफिन वैसे के वैसे ही भरा है। I proud of you, my Indian Army.
ਇਸ ਮੌਕੇ ਅਮਰਨਾਥ ਯਾਤਰਾ ਲਈ ਆਏ ਇੱਕ ਸ਼ਰਧਾਲੂ ਨੇ ਪ੍ਰਬੰਧਾਂ ਬਾਰੇ ਦੱਸਿਆ।